ਦਿਲ ਦੇ ਅੰਦਰ ਮੈਲ ਪਈ ਆ, ਕੱਪੜੇ ਚਿੱਟੇ ਚਿੱਟੇ ਨੇ। ਓ ਦਿਲ ਦੇ ਅੰਦਰ ਮੈਲ ਪਈ ਆ, ਕੱਪੜੇ ਚਿੱਟੇ ਚਿੱਟੇ ਨੇ। ਜਾਤਾਂ ਪਾਤਾਂ ਪਰਖ ਰਹੇ ਜੋ, ਉਹਨਾਂ ਦੇ ਮੂੰਹ ਫਿੱਟੇ ਨੇ। ਓ ਗੁਰੂਆਂ ਦੇ ਜੋ ਹੁਕਮਨਾਮੇ ਸੀ, ਸਭ ਨੂੰ ਰਾਖ ਕਰੀ ਜਾਂਦਾ। ਜਿਹੜਾ ਪੁਤਲਾ ਮਿੱਟੀ ਦਾ, ਮਿੱਟੀ ਕੋਲੋਂ ਹੀ ਡਰੀ ਜਾਂਦਾ। ਜਿਹਨੇ ਮਿੱਟੀ ਦੇ ਵਿੱਚ ਮਿਲਣਾ, ਉਹ ਕੱਪੜੇ ਸਾਫ਼ ਕਰੀ ਜਾਂਦਾ।
ਬਹੁਤ ਅੱਛਾ।
ਉਹ ਪੱਗਾਂ ਵਾਲੇ ਸਿੱਖ ਨਹੀਂ ਹੁੰਦੇ, ਦਾੜ੍ਹੀ ਵਾਲੇ ਮੁੱਲੇ ਨੀ। ਬੋਦੀ ਵਾਲੇ ਪੰਡਤ ਹੁੰਦੇ, ਭੇਦ ਲੁਕੇ ਨੇ ਖੁੱਲ੍ਹੇ ਨੀ। ਧਰਮ ਦੀਆਂ ਓਟਾਂ ਲੈ ਕੇ ਉਹ ਕਿੰਨੇ ਪਾਪ ਕਰੀ ਜਾਂਦਾ। ਉਹ ਜਿਹਨੇ ਮਿੱਟੀ ਦੇ ਵਿੱਚ ਮਿਲਣਾ, ਕੱਪੜੇ ਸਾਫ਼ ਕਰੀ ਜਾਂਦਾ। ਜਿਹੜਾ ਪੁਤਲਾ ਮਿੱਟੀ ਦਾ, ਮਿੱਟੀ ਕੋਲੋਂ ਹੀ ਡਰੀ ਜਾਂਦਾ। ਹੋ ਉੱਚੇ ਉੱਚੇ ਰੁਤਬਿਆਂ ਵਾਲੇ ਮੈਲੀਆਂ ਨੀਤਾਂ ਰੱਖਦੇ ਨੇ। ਵੱਡੇ ਧਰਮੀ ਕੁਕਰਮਾਂ ਦੀਆਂ ਸਾਰੀਆਂ ਹੱਦਾਂ ਟੱਪਦੇ ਨੇ। ਕੰਮ ਜਿਹਦੇ ਨਰਕਾਂ ਵਾਲੇ, ਸੁਰਗਾਂ ਦੀ ਝਾਕ ਕਰੀ ਜਾਂਦਾ। ਉਹ ਜਿਹਨੇ ਮਿੱਟੀ ਦੇ ਵਿੱਚ ਮਿਲਣਾ, ਮਿੱਟੀ ਤੋਂ ਹੀ ਡਰੀ ਜਾਂਦਾ। ਧਰਤੀ ਵਿਚਲੇ ਪਾਣੀ ਦੇ ਪਿੱਛੇ ਹੱਥ ਧੋ ਕੇ ਪੈ ਗਿਆ ਏ। ਕਣ ਕਣ ਤਾਂ ਜ਼ਹਿਰੀਲਾ ਕਰਤਾ, ਦੱਸ ਕੀ ਬਾਕੀ ਰਹਿ ਗਿਆ ਏ। ਆਉਣ ਵਾਲੀ ਜਨਰੇਸ਼ਨ ਦਾ ਕਿਉਂ ਪੱਤਾ ਸਾਫ਼ ਕਰੀ ਜਾਂਦਾ। ਉਹ ਜਿਹਨੇ ਮਿੱਟੀ ਦੇ ਵਿੱਚ ਮਿਲਣਾ, ਮਿੱਟੀ ਤੋਂ ਹੀ ਡਰੀ ਜਾਂਦਾ। ਪੌਣ ਪਾਣੀ ਪ੍ਰਦੂਸ਼ਿਤ ਕਰਕੇ ਆਪਣੀ ਹੀ ਜੜ੍ਹ ਵੱਢ ਰਿਹਾ। ਇੱਥੋਂ ਭੱਟੀਆ ਵੇਚ ਕੇ ਉੱਧਰ ਜਾ ਕੇ ਹਾੜੇ ਕੱਢ ਰਿਹਾ। ਅੱਧਿਓਂ ਅੱਧਾ ਰਹਿ ਗਿਆ ਸੀ, ਉਸ ਤੋਂ ਵੀ ਹਾਫ ਕਰੀ ਜਾਂਦਾ। ਉਹ ਜਿਹੜਾ ਪੁਤਲਾ ਮਿੱਟੀ ਦਾ, ਮਿੱਟੀ ਕੋਲੋਂ ਹੀ ਡਰੀ ਜਾਂਦਾ। ਜਿਹਨੇ ਮਿੱਟੀ ਦੇ ਵਿੱਚ ਮਿਲਣਾ, ਕੱਪੜੇ ਸਾਫ਼ ਕਰੀ ਜਾਂਦਾ।